ਚਾਰ ਦੰਦ ਆ ਜੀ, ਦੇਖ ਸਕਦੇ ਹੋ। ਆਹ ਬੱਕਰੀ ਆ ਚਾਰ ਦੰਦ। ਪੱਠ ਬਾਈਆਂ ਨੇ ਲਈ ਆ, ਤੁਸੀਂ ਦੇਖ ਸਕਦੇ ਹੋ। ਕਾਲੀ ਮੇਮਣੀ ਲੌਂਗੋਵਾਲ ਦੀ ਮੰਡੀ ਤੋਂ 8000 ਰੁਪਏ ਜੀ। ਦੇਖੋ ਜੀ, ਪਸੌੜ ਤੇ ਨੇ ਬਾਈ ਰਾਜੂ ਨੇ ਦਵਾਈਆਂ ਸਾਰੀਆਂ ਪੱਠਾਂ। ਫੇਰ ਜੀ ਲੱਭ ਕੇ ਬੱਕਰੀ ਮੰਡੀ ਲੌਂਗੋਵਾਲ। ਆਹ ਪੱਠ ਆ ਜੀ, ਬਹੁਤ ਸੋਹਣੀ ਪੱਠ। ਅੱਜ ਲੈ ਕੇ ਚੱਲਦੇ ਹਾਂ ਤੁਹਾਨੂੰ ਬੱਕਰੀ ਮੰਡੀ ਲੌਂਗੋਵਾਲ ਦੇ ਵਿੱਚ। ਆ ਜਾਓ ਜੀ, ਕਰ ਦਿਓ ਵੀਡੀਓ ਸ਼ੇਅਰ ਤੇ ਚੈਨਲ ਨੂੰ ਆਪਣੇ ਨੂੰ JATT LIFE 76 ਨੂੰ ਸਬਸਕ੍ਰਾਈਬ ਕਰ ਦਿਓ। ਫੇਸਬੁੱਕ ਪੇਜ ਜੀ ਪੰਜਾਬੀ ਯੋਧੇ ਨੂੰ ਭਰਾਵੋ ਫਾਲੋ ਕਰ ਦਿਓ। ਅੱਜ ਤੁਹਾਨੂੰ ਦਿਖਾਵਾਂਗੇ ਜੀ ਬੱਕਰੇ ਦਾ ਸੌਦਾ, ਕਾਲੇ ਦਾ ਸੌਦਾ ਬਾਈ ਜੀ ਬਹੁਤ ਵਧੀਆ ਹੋਇਆਗਾ ਤੇ ਬੱਕਰਾ ਵਿਕ ਚੁੱਕਿਆ ਜੀ 31,000 ਰੁਪਏ ਦਾ। ਆ ਜਾਓ ਜੀ ਮੰਡੀ ਦੇ ਵਿੱਚ, ਤੁਸੀਂ ਦੇਖੋ ਬੱਕਰਾ ਕਿੰਨਾ ਸੋਹਣਾ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆ ਜਾਓ ਜੀ ਮੰਡੀ ਦੇ ਵਿੱਚ ਲੌਂਗੋਵਾਲ, ਦਿਖਾਈਏ ਤੁਹਾਨੂੰ ਬੱਕਰੇ ਦਾ ਸੌਦਾ। ਆ ਜਾਓ ਫਿਰ ਬਾਈ, ਤੁਹਾਨੂੰ ਹੋਰ ਦਿਖਾਉਣੇ ਆ।
ਆਇਓ।
ਜੇ ਬਣ ਗਿਆ ਤਾਂ ਵੀਡੀਓ ਕਰ ਦਿਓ ਸ਼ੇਅਰ, ਲਾਈਕ।
ਉਹ ਪੱਠਾਂ ਦੋ ਹੋ ਗਈਆਂ ਕਾ ਹੋ
ਬਾਈਆਂ ਕੋਲ ਬੱਕਰੀਆਂ ਬਹੁਤ ਸੋਹਣੀਆਂ ਨੇ, ਦੇਖ ਸਕਦੇ ਹੋ।
ਕੀ ਹੈ?
ਲਓ ਵੀ ਮਿੱਤਰੋ, ਕਿਹੜੇ ਪਿੰਡ ਵਾਲੇ ਬਾਈ?
ਮਖੌਰਾਣਾ ਵੀਰੇ।
ਅੱਛਾ ਠੀਕ ਹੈ।
ਇਹ ਬਲਡਵਾਲ ਤੋਂ ਆ ਮੁੰਡਾ।
ਹੈਂ, ਇਹ ਵਰਲਡਵਾਲ ਤੋਂ ਆ, ਫੇਸੀ ਦੇ ਪਿੰਡੋਂ।
ਇਹ ਬਲਡਵਾਲ ਤੋਂ ਮੁੰਡਾ।
ਠੀਕ ਹੈ ਜੀ। ਲਓ ਜੀ ਮਿੱਤਰੋ, ਬਹੁਤ ਸੋਹਣੇ ਸੋਹਣੇ ਬੱਕਰੀਆਂ। ਮੇਮਣੀ ਚੈੱਕ ਹੋ ਰਹੀ ਆ, ਵੇਲਾ ਚੈੱਕ ਕਰ ਰਿਹਾ ਮੇਮਣੀ, ਦੇਖ ਸਕਦੇ ਹੋ।
6000 ਦੇ ਦੀ ਛੋਟੇ ਭਾਈ।
ਲਓ ਵੀ 6000 ਰੁਪਏ ਲਾਤਾ। ਕਾਲੀ ਮੇਮਣੀ ਬਹੁਤ ਵਧੀਆ, ਦੇਖ ਸਕਦੇ ਹੋ।
ਹੋਰ ਦੇਣੀ ਕਿੰਨੇ ਦੀ ਹੈ?
ਕਰ ਦਿਓ ਵੀਡੀਓ ਸ਼ੇਅਰ।
ਕਿੰਨੀ ਦੇਣੀ ਹੈ?
JATT LIFE 76 YouTube channel ਆਪਣਾ, ਫਾਰਮਰ ਕਿੰਗ ਤੇ 911 ਟਰੈਕਟਰਾਂ ਵਾਲਾ ਚੈਨਲ ਹੈ ਜੀ, ਪੰਜਾਬੀ ਯੋਧੇ ਫੇਸਬੁੱਕ ਪੇਜ ਆ।
ਉਹ ਤਾਂ ਮੰਡੇਰ ਖੁਰਦ ਉਹੀ ਤਾਂ ਹੈਗਾ ਫਿਰ ਬੰਦਾ।
ਲਓ ਜੀ ਮਿੱਤਰੋ,
ਕਿੰਨਾ ਫਰਕ ਰਹਿ ਗਿਆ ਕਿਲਾ ਦਾ?
ਕਿੰਨੇ ਰਹਿ ਗਏ?
ਖੁਰਦੀ ਆ ਉਹ। 7000 ਦੇ ਦੀ।
ਲਓ ਜੀ 7000 ਲਾਤਾ ਜੀ।
ਕਰਨੀ ਗਈ।
ਆਹ ਮੇਮਣੀ ਦੇ 7000 ਰੁਪਏ ਲਾਤਾ। ਕਿਹੜਾ ਪਿੰਡ ਆ ਬਾਈ?
ਸੁਨਾਮ ਹੈ ਜੀ।
ਸੁਨਾਮ ਤੋਂ ਆ ਬਾਈ। ਹੋਰ ਚੈੱਕ ਹੋ ਰਹੀ ਆ, ਦੇਖ ਸਕਦੇ ਹੋ। ਆਹ ਬਾਈਆਂ ਦੀਆਂ।
ਠੀਕ ਹੈ ਬਾਈ। 6000 ਦੇ ਦੀ ਬਾਬੇ।
ਲਓ ਵੀ ਆਹ ਪੱਠ ਦਾ ਸੌਦਾ ਤੁਹਾਡੇ ਸਾਹਮਣੇ ਹੋ ਰਿਹਾ।
ਥੋੜਾ ਨਹੀਂ ਹੈਗਾ, ਗੱਠੋ ਜੀ ਹੋਇਆ ਲਵੇਟ ਚ ਘੱਟ ਹੈ।
ਨਹੀਂ, ਉਹਦਾ ਮੇਰੇ ਨਾਲ ਉਹਦਾ ਦੇਖ ਤੈਨੂੰ ਫਰਕ ਵੱਧਦਾ ਹੈ।
ਹਾਂਜੀ
ਸਿੰਘ ਚੱਕਵੇਂ ਨੇ ਤਾਂ। ਹਾਂ, ਇਹਦੇ ਕੰਨ ਵੀ ਚੱਕਵੇਂ ਨੇ ਤੇ ਸਭ ਕੁਝ ਚੱਕਵੇਂ ਇਹਦਾ, ਤੂੰ ਦੱਸ ਵੀ ਠੀਕ ਹੈ ਗੱਲ।
ਮੇਰਾ ਹੱਕ ਰੱਖਣਾ ਆਪਦਾ ਹੈ। ਨਹੀਂ, ਆਪਦਾ ਹੱਕ ਮੇਰਾ ਖਾਣਾ ਆਪਦਾ ਹੋਣਾ ਕਰ, ਜਿੰਨੇ ਦੀ ਪੁੱਗਦੀ ਆ ਉਹਨੇ ਦੀ ਲੈ ਜਾ।
ਹੁਣ ਮਾਲਕ ਨੇ ਤਾਂ ਮੇਰੇ ਕਹੇ ਤੋਂ ਲੈਣੀ ਹੈ, ਪਸੰਦ ਆਊ ਪਤਾ ਨਹੀਂ ਵਿਚਾਰੇ ਦੇ ਨਾ ਆਊਗੀ।
ਹਾਂ
ਨਹੀਂ, ਫਿਰ ਉਹ ਮਾਲਕ ਨੇ ਤੇਰੇ ਤੇ ਸਿੱਟਤੀ, ਮੈਂ ਵੀ ਤੇਰੇ ਤੇ ਸਿੱਟਤੀ ਵੀ ਤੂੰ ਸਹੀ ਗੱਲ ਕਰ ਦੇ।
ਕਿਉਂ ਬਈ? ਬਸ ਤੂੰ ਹਾਂ, ਤੂੰ ਸਹੀ
ਹਾਂ
ਨਾ ਆਪਦੀ ਉਹਨਾਂ ਦੀ ਨਾ ਆਪਦੀ।
ਗੱਲ ਕਰਦੇ ਨਾ, ਵਿਚਾਲੇ ਕਰਤੀ।
ਹੈ ਸਿੰਘ ਨੂੰ ਕੀ ਇੱਕ ਸਾਹ ਆਏ ਸਾਨੂੰ ਰੇਤ ਨਾਲ। ਕਿਉਂ ਜੀ, ਮਿੰਟ ਚ ਬਣਾ ਦਾਂਗੇ, ਸਿੰਘ ਵੀ ਬਣਾ ਦਾਂਗੇ ਆਪਾਂ।
ਹਾਂ
ਨਹੀਂ, ਉਹ ਤਾਂ ਬਾਈ ਜੇ ਆਪਾਂ ਏਰਾ ਫੇਰੀ ਆਪਾਂ ਕਰ ਲਿਆਉਂਦੇ, ਜਿਹੜੀ ਚੀਜ਼ ਹੈ ਉਹ ਤਾਂ ਤੇਰੇ ਸਾਹਮਣੇ ਆ, ਦੇਖ ਨਾ।
ਦੇ ਦਈਏ 6000
ਨਹੀਂ ਸੀ ਤਾਂ
ਲਓ ਵੀ ਮਿੱਤਰੋ,
ਔਰ ਕਿੰਨੇ
ਮੇਮਣੀ ਸੋਹਣੀ ਆ ਜੀ, ਕਾਲੇ ਰੰਗ 'ਚ।
ਕੋਈ 1000 ਘਟਾ ਲੈ।
ਕਿੰਨੇ ਚੋਂ
10 ਚੋਂ।
6.5 ਦੀ ਦਿੰਨੇ।
ਬਾਈ 9 ਕਹਿੰਦਾ, ਰਾਜੂ ਨੇ 6.5 ਕਹਿਤਾ।
ਹੀਰੋ ਹੈ ਜੀ।
ਹੀਰੋ ਕਲਾ ਪਿੰਡ ਆ ਬਾਈਆਂ ਦਾ। ਵੀਰ ਕੋਲੇ ਬਾਈ, ਠੀਕ ਹੈ।
ਹਾਂਜੀ ਹਾਂਜੀ।
ਬੱਕਰੀ ਆਜੂ 16,000 ਦੀ ਤਾਂ ਸੂਈ ਹੋਈ।
ਉਹ ਗੱਡਾਂ ਵੀ ਬਹੁਤ ਸੋਹਣੀਆਂ ਖੜੀਆਂ ਲੌਂਗੋਵਾਲ ਦੀ ਮੰਡੀ ਦੇ ਵਿੱਚ। ਬੱਕਰਾ ਮੰਡੀ ਹੈ ਜੀ। ਹੋਰ ਜੀ ਕੀ ਹਾਲ ਆ? ਕਾਇਮ ਹੋ? ਕਿਹੜਾ ਪਿੰਡ ਆ ਜੀ? ਲਓ ਜੀ, ਲੌਂਗੋਵਾਲ ਤੋਂ ਨੇ ਬਾਈ। ਜਿਆਦਾ ਵਧੀਆ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਲੌਂਗੋਵਾਲ ਦੀ ਬਹੁਤ ਜ਼ਿਆਦਾ ਗਾਹਕ ਆਏ ਆ। ਪਰਖ ਹੋ ਰਹੀ ਆ ਮੇਮਣੇ ਦੀ।
ਕੈ ਰੁਪਈਆਂ ਦੀ ਆ ਬਾਬੇ? ਤਾਂ ਦੂਰ ਹੈ ਤੁਸੀਂ, ਉਹ ਤਾਂ 5-6 ਹਜ਼ਾਰ ਵਾਲੀਆਂ ਲੈਂਦੇ ਨੇ ਵਿਚਾਰੇ, ਨਵਾਂ ਕੰਮ ਚਲਾਇਆ ਉਹਨਾਂ ਨੇ। ਠੀਕ ਚੱਲ ਤੇਰੀ ਤੂੰ 14 ਦੀ
ਲਓ ਵੀ ਚਲੋ ਮਿੱਤਰੋ, ਹੁਣ ਅੱਗੇ ਚੱਲਦੇ ਹਾਂ।
ਚਾਚਾ ਦੀ ਸਮੇਤ ਮਾਂ ਲੈ ਲੈ, ਮਾਂ ਤੋਂ ਬਿਨਾਂ ਨਹੀਂ ਪਾਲਦਾ।
ਹਾਂ, ਨਹੀਂ ਪਲਦਾ ਬਾਈ ਰਾਜੂ,
ਕਿਉਂ ਦੁੱਧ ਤੋਂ ਬਿਨਾਂ ਬੱਚਾ ਨਹੀਂ ਪਾਲਦਾ।
ਨਹੀਂ ਪਲਦਾ ਜੀ।
ਤੇ ਤਾਂ ਮਾਂ ਵੀ ਖਰੀਦ ਇਹਦੀ।
ਹਾਂ, ਨਹੀਂ ਫਿਰ ਬੱਚੇ ਰਹਿ ਜਾਣਗੇ। ਦੇਖੋ ਜੀ, ਬੱਚੇ ਬਹੁਤ ਸੋਹਣੇ ਆ ਬਾਈ। ਵੀਡੀਓ ਕਰ ਦਿਓ ਸ਼ੇਅਰ, ਲਾਈਕ।
ਬਹੁਤ ਵਧੀਆ ਰਹੇਗਾ।
ਆਹ ਬੱਕਰਾ ਜੀ,
ਉਹ ਕੀ ਕੱਚਾ ਉਰੇ ਫੜਾ, ਉਹੀ ਕੱਚ ਕੱਚ ਫੜ ਬਈ।
30,000 ਕਹਿਤਾ।
ਲੈ ਆ ਫੜ ਲੈ, ਲੈ 500 ਤੇ ਹੋ ਗਿਆ।
ਵੀਡੀਓ ਸ਼ੇਅਰ ਕਰ ਦਿਓ ਜੀ।
ਠੀਕ ਆ, ਲੈ।
ਨਹੀਂ ਨਹੀਂ, ਬਣਦਾ ਨਹੀਂ।
ਲੈ ਹੁਣ ਦੱਸ ਕੱਚੇ ਨੇ 500 ਪਾਇਆ
ਦੇਖ ਸਕਦੇ ਹੋ ਜੀ,
ਲੈ ਹੁਣ ਵੀ ਦੇਖ
ਘਟਾਇਆ ਤਾਂ ਨਹੀਂ
ਮੈਂ ਤਾਂ
ਲੈ, ਹੁਣ ਦੇਖ।
ਤੈਨੂੰ 500 ਪਾਇਆ ਬਾਪੂ ਮੈਂ ਘਟਾਇਆ ਤਾਂ ਨਹੀਂ ਤੈਨੂੰ।
ਕਿ ਕਹਿ ਦਿੱਤਾ ਕਦੋਂ ਮੈਂ 32 ਤੋਂ ਘੱਟ ਦਿੰਦੇ ਨਹੀਂ।
ਲੈ ਫੜ, ਰੱਖ ਲੈ, ਠੀਕ ਹੁਣ ਫੜ ਫੜ।
ਨਾ, ਦੇਣਾ ਨਹੀਂ, ਦੇਣਾ ਨਹੀਂ।
ਲੈ ਦੱਸ ਕੀ ਆ ਹੁਣ?
ਉਹ ਫਿਰ ਖੜਾ ਰਹਿਣ ਦੇ ਯਾਰ, ਖੜਾ ਰਹਿਣ ਦੇ।
ਕੋਈ ਨਹੀਂ,
ਹੋਰ ਖੜਾ ਰਹਿਣ
ਖੜਾ ਰਹਿਣ ਦੇ ਨੂੰ।
ਉਹ ਖੜ ਜਾ, ਖੜਾ ਰਹਿਣ, ਖੜੇ ਹੀ ਆ।
ਦੇ, ਖੜਾ ਰਹਿਣ ਦੇ।
ਲੈ ਫੜ,
ਓਏ ਹੁਣ
ਦੇਖ ਸਕਦੇ ਹੋ ਜੀ ਵੀਡੀਓ।
2 ਸਾਲ ਰੱਖ ਲੈ, ਹੋਰ ਰੱਖ ਲੈ,
ਲੈ ਫੜ।
ਹਾਂਜੀ,
ਥੋੜੀ ਦਿੱਕਤ ਹੈ।
ਉਹ ਬਾਪੂ ਕੀ ਮਾਨ ਕਰਦਾ ਹੁਣ, ਮਾਨ ਕੀ ਆ ਹੁਣ ਸਾਡਾ ਇਹਦਾ?
ਬੱਕਰਾ ਕਾਲਾ ਜੀ, ਬਹੁਤ ਵਧੀਆ ਬੱਕਰਾ।
ਆਪਾਂ ਕਿਹੜਾ ਕੁਝ ਲੈਣਾ ਤੇਤੋਂ?
ਵੀਰੇ ਕੱਲ ਆ 1500 ਕਰ 530,000 ਕਹਦਾ, 32,000 ਮੰਗ
ਇਹਨੇ 32 ਕਹਿੰਦਾ, ਆਪਾਂ 30 ਕਹਿ ਦੇ, 500 ਪਤਾ
ਉਹ ਠੀਕ ਹੈ ਬਾਈ, ਕਹਿ ਰਿਹਾ
ਲਿਆ ਇਹਨੇ।
ਮੈਂ 35,000 ਮੰਗਦਾ, 32,000 ਦਾ ਤੈਨੂੰ ਕਹਿਤਾ ਵੀ ਲੈ ਜਾ।
ਲੈਣ ਦਾ ਠੀਕ ਹੈ।
ਦੇਣਾ ਹੈ ਮੇਰੀ ਕਾ ਹਾਂ ਕਿ ਜਾਂ ਨਾ ਕਰੀ, ਠੀਕ ਹੈ ਨਾ? ਇੱਕ 32,000 ਦੇਣਾ, ਤੇਰੀ ਮਰਜ਼ੀ, ਹਾਂ ਕਰਦੇ ਨੇ ਇੱਕ ਨਾ ਕਰਦੇ।
ਕਿੰਨਾ?
31,000।
31,000 ਹਾਂ ਕਰਦਾ
ਰੱਖ ਲੈ ਬਸ, ਚੁੱਪ ਕਰਕੇ ਲੈ ਹੋ ਗਿਆ,
31000 31000 31000
ਸਿੱਧੀ ਗੱਲ ਹੈ। ਹਾਂ ਕਿ ਨਾ ਤੂੰ ਦੱਸ ਮੈਨੂੰ, ਹਾਂ ਕਿ ਨਾ।
ਠੀਕ ਆ, ਠੀਕ ਆ,
31000 ਬੱਕਰੇ ਦਾ 31000 ਹੈ ਜੀ।
ਬਹਾ ਸਿੱਧੀ ਗੱਲ, ਹਾਂ ਕਿ ਨਾ ਕਰਦੇ ਤੂੰ।
ਫੜ ਲੈ, ਫੜ, ਠੀਕ ਵਧੀਆ ਲੱਗ
ਰੱਖ ਲੈ ਜਾ ਕਰ ਰੱਖ ਦੇ ਬਾਹਰ।
31000। ਕਿਹੜਾ ਪਿੰਡ ਹੈ ਜੀ? ਭਿੰਡਰ ਕਲਾਂ ਤੋਂ ਹੈ ਬਾਈ। ਬੱਕਰਾ ਬਹੁਤ ਸੋਹਣਾ ਗਾ, ਦੇਖੋ ਜੀ ਬੱਕਰਾ।
ਓਏ ਸਿੱਧੀ ਗੱਲ ਆ, ਤੂੰ ਹਾਂ ਨਾ ਕਰ ਬਈ, ਸਿੱਧੀ ਗੱਲ ਹੈ, ਦੇਣਾ ਕਿ ਨਹੀਂ?
ਲੋ ਜੀ, ਬੱਕਰਾ ਵਧੀਆ ਹੈਗਾ। 31000 ਦਾ ਹੋ ਗਿਆ ਬੱਕਰਾ।
ਹੁਣ ਕਿਵੇਂ ਵਗ ਮਗ ਮਾਰ ਜੂਗਾ, ਦੇ ਦਿਓ।
31।
ਖੋਲਾਂ 20 ਮਿੰਟ ਰੁਕ ਕੇ ਜਾ। ਲਾ ਵਾਪਿਆ ਕਿਨੇ ਪਿੱਛੇ ਗਿਣੀ ਵੀ
ਉਹ ਫੜਾ ਦੇ ਉਹਨੂੰ, ਗੋਰੀ ਦੇਗਾ ਭੱਜੂ ਕਿ ਲੱਗਿਆ ਤੈਨੂੰ ਗੋਰੀ ਗਿਣੂਗਾ।
ਲਓ ਜੀ ਮਿੱਤਰੋ,
ਜਰ ਦਰ ਕਿੰਨੇ ਗਿਣੂ
ਲਓ ਜੀ, ਸੌਦਾ ਹੋ ਗਿਆ ਬੱਕਰੇ ਦਾ 31000 ਚ। 31 ਦਾ ਕਹਿੰਦੇ।
ਕੋਈ ਨਾ ਲੈ ਜੀ।
ਪਿੰਡ ਭਿੰਡਰਾਂ ਤੋਂ ਜੀ ਬੱਕਰਾ ਹੈ।
ਮੈਂ ਹੀ ਮੈਂ ਹੀ
ਕਰ ਦਿਓ ਜੀ ਵੀਡੀਓ ਸ਼ੇਅਰ ਦਾ।
16,000 ਹੋ ਗਏ ਲਾਉਣ ਤੋਂ, ਠੀਕ ਹੈ। 1, 2, 3, 4, 5, 6, 7, 8, 9, 10, 17। ਖੜ ਜਾ ਇੱਕ ਮਿੰਟ, ਰੁਕ ਜਾ। 17।
ਬੱਕਰਾ ਦੇਖੋ ਜੀ।
ਆ ਖਾਂਦਾ ਹੈਗਾ ਭਾਈ।
ਬੱਕਰਾ ਕੱਟਿਆ ਹੋਇਆ।
6, 7, 8, 9, 18,000 ਹੋ ਗਿਆ।
ਚੰਗਾ ਚੰਗਾ ਦਾ ਓਕੇ।
1, 2, 3, 4, 5, 6, 7, 8, 9, 10।
ਆ ਖੁੱਲਾ ਰੱਖੀ ਦੇ।
19।
ਖੁੱਲਾ ਰੱਖੀ ਦੇ।
ਅੱਖਾਂ ਜਿਹਾ ਕੱਢਦਾ ਇਹਦੇ ਨੇ।
ਨਹੀਂ।
ਨਹੀਂ, ਅਗਲਾ ਭੁੱਲ ਜਾਂਦਾ ਫਿਰ ਕਹਿੰਦਾ।
ਹਾਂ, ਠੀਕ ਆ, ਠੀਕ ਆ, ਚੱਲ ਗਣਿਆ।
19 ਹੋ ਗਿਆ।
ਫੋਟੋ।
20,
ਫੋਟੋ ਖੋਲ।
22, 31,000 ਰੁਪਏ।
ਛੋਟ ਕਰ ਹੁਣ।
ਹੋ ਗਿਆ ਜੀ 31,000।
ਸ਼ਾਰਟ ਕਰ।
ਦੇਖੋ ਬੱਕਰਾ ਦਿਖਾਈ ਮਾੜਾ ਜਿਹਾ ਵੀਰੇ, ਇੱਧਰ ਹੀ ਮਾੜਾ ਜਿਹਾ। ਦਿਖਾਈ ਮਾੜਾ ਜਿਹਾ ਬੱਕਰਾ।
ਹੋ ਕੇ ਕਰਦੇ ਇੰਨੇ ਰੁਪਈਏ ਨੇ।
ਲੋ ਜੀ, ਆਹ ਬੱਕਰਾ ਹੈਗਾ।
ਇਹ ਤਾਂ ਕੁਛ ਵੀ ਨਹੀਂ, 2 ਲੱਖ ਰੁਪਏ ਦੀ
ਕਾਲਾ ਦੇਖ ਸਕਦੇ ਹੋ ਬੱਕਰਾ ਵੀਡੀਓ ਦੇ ਵਿੱਚ ਬੱਕਰਾ ਬਹੁਤ ਸੋਹਣਾ ਜੀ, 31,000 ਦਾ ਵਿਕ ਗਿਆ ਜੀ ਲੌਂਗੋਵਾਲ ਦੀ ਮੰਡੀ ਦੇ ਵਿੱਚ।
ਸਾਡੇ ਨਾਲ ਰਹਿਣਾ।
10,000 ਦਾ ਦੁੱਧ ਪਾਉਣਾ ਮੈਂ ਰੋਜ਼ਾਨਾ ਦਾ ਰੋਜ਼ਾਨਾ।
ਉਹ 50 ਦੇ ਦੇ ਆਪਾਂ ਚੱਲਣਾ ਫਿਰ 50।
ਠੀਕ ਹੈ ਜੀ।
ਨਹੀਂ ਆਦੇ
ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ।
ਲੈ ਇਧਰ ਕੋਲ ਤੂੰ ਪਰਚੀ ਨਾ।
ਪਿੰਡ ਭਿੰਡਰ ਆ।
ਖੁਸ਼ ਹੋ?
ਲਓ ਜੀ, 50 ਰੁਪਏ ਛੋੜ ਕਰਦੇ ਕਰ ਦਿਓ ਵੀਡੀਓ ਸ਼ੇਅਰ। ਕਿੱਦਾਂ ਨੂੰ ਸੌਦੇ ਕਿਵੇਂ ਲੱਗੇ ਮੇਮਣਿਆਂ ਦੇ? ਜੇ ਵਧੀਆ ਲੱਗੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਉਹਨਾਂ 'ਚ ਕਿਤੇ ਆ ਗਿਆ। ਧੰਨਵਾਦ ਜੀ, ਓਕੇ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।